ਨਮਸਕਾਰ, city home news ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੰਚਨ ਤੁਹਾਡੇ ਨਾਲ। ਅੱਜ ਅਸੀਂ ਤੁਹਾਨੂੰ ਬੜੀ ਵੱਡੀ ਤੇ ਖੁਸ਼ੀ ਵਾਲੀ ਖਬਰ ਦੱਸਣ ਜਾ ਰਹੇ ਹਾਂ। ਦੇਖਿਆ ਜਾਂਦਾ ਹੈ ਕਿ ਪੂਰੇ ਵਿਸ਼ਵ ਤੇ ਪਰ ਜਿੱਥੇ ਜਿੱਥੇ ਵੀ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਸ਼ਿੰਦੇ ਰਹਿੰਦੇ ਨੇ, ਉਹਨਾਂ ਨੂੰ ਬੜੀ ਬੇਸਬਰੀ ਨੇ ਇੰਤਜ਼ਾਰ ਕੀਤਾ ਜਾਂਦਾ ਹੈ ਕਦੋਂ ਪਾਕਿਸਤਾਨ ਬਨਾਮ ਭਾਰਤ ਦਾ ਮੈਚ ਹੋਵੇ। ਕ੍ਰਿਕਟ ਜਗਤ ਪ੍ਰੇਮੀਆਂ ਦੀ ਉਡੀਕ ਹਮੇਸ਼ਾ ਰਹਿੰਦੀ ਹੈ ਕਦੋਂ ਇਹ ਦੋਨੇ ਟੀਮਾਂ ਆਪਸ ਦੇ ਵਿੱਚ ਭਿੜਨ ਤੇ ਅਸੀਂ ਉਹ ਰੋਮਾਂਚਿਕ ਖੇਡ ਦਾ ਆਨੰਦ ਮਾਣੀਏ। ਸੋ ਉਹ ਜੋ ਰੋਮਾਂਚਿਕ ਖੇਡ ਦੁਬਈ ਦੇ ਵਿੱਚ ਹੋਈ ਹੈ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਭਾਰਤ ਨੇ ਪਾਕਿਸਤਾਨ ਨੂੰ ਭਾਰੀ ਹਾਰ ਦਿੱਤੀ। ਖੇਡ ਪ੍ਰੇਮੀਆਂ ਲਈ ਖੁਸ਼ੀ ਦੀ ਖਬਰ, ਭਾਰਤ ਪਾਕਿਸਤਾਨ ਦੇ ਮੈਚ ਦੇ ਦੌਰਾਨ ਦੁਬਈ ਦੇ ਵਿੱਚ ਜੋ ਮੈਚ ਖੇਡਿਆ ਗਿਆ, ਉਹਦੇ 'ਚ ਭਾਰਤ ਨੇ ਇੱਕ ਕਰਾਰੀ ਹਾਰ ਦਿੱਤੀ ਹੈ ਪਾਕਿਸਤਾਨ ਨੂੰ, ਜਿਹਦੇ ਵਿੱਚ ਪਾਕਿਸਤਾਨ ਨੂੰ ਕਰਾਰੀ ਹਾਰ ਦਾ ਸਾਹਮਣਾ ਦੇਖਣਾ ਪਿਆ। ਵਿਰਾਟ ਕੋਹਲੀ ਨੇ ਸ਼ਤਕ ਲਗਾ ਕੇ ਹਿੰਦੁਸਤਾਨੀਆਂ ਨੂੰ ਇੱਕ ਮਾਣ ਮਹਿਸੂਸ ਕਰਾਇਆ। ਦੇਖਿਆ ਜਾਂਦਾ ਹੈ ਕਿ ਭਾਰਤ ਪਾਕਿਸਤਾਨ ਦੇ ਮੈਚ ਨੂੰ ਲੈ ਕੇ ਦੋਨੇ ਦੇਸ਼ਾਂ ਵਿੱਚ ਬੜਾ ਰੋਮਾਂਚਿਕ ਮਾਹੌਲ ਹੁੰਦਾ ਹੈ ਤੇ ਖੇਡ ਪ੍ਰੇਮੀਆਂ ਨੂੰ ਉਡੀਕ ਹੁੰਦੀ ਹੈ, ਸਾਡੀ ਟੀਮ ਕਦੋਂ ਜਿੱਤੇਗੀ ਤਾਂ ਅਸੀਂ ਜਸ਼ਨ ਮਨਾਵਾਂਗੇ। ਪਰ ਇਸ ਵਾਰ ਦੀ ਮੈਚ ਦਾ ਜਸ਼ਨ ਹਿੰਦੁਸਤਾਨੀਆਂ ਨੇ ਖੂਬ ਮਨਾਇਆ, ਕਿਉਂਕਿ ਇਹ ਬਹੁਤ ਦੇਰ ਬਾਅਦ ਖੁਸ਼ੀ ਦੀ ਲਹਿਰ ਆਈ ਸੀ ਜਦੋਂ ਪਾਕਿਸਤਾਨ ਬਨਾਮ ਹਿੰਦੁਸਤਾਨ ਦਾ ਮੈਚ ਆਹਮਣੇ ਸਾਹਮਣੇ ਹੋਇਆ ਤੇ ਕ੍ਰਿਕਟ ਪ੍ਰੇਮੀਆਂ ਨੂੰ ਚੰਗੀ ਖਬਰ ਮਿਲੀ ਕਿ ਵਿਰਾਟ ਕੋਹਲੀ ਦੇ ਸ਼ਤਕ ਦੇ ਨਾਲ ਟੀਮ ਦੀ ਪਰਫਾਰਮੈਂਸ ਚੰਗੀ ਰਹੀ ਤੇ ਹਿੰਦੁਸਤਾਨੀਆਂ ਨੇ ਖੂਬ ਆਨੰਦ ਮਾਣਿਆ ਤੇ ਜਸ਼ਨ ਮਨਾਇਆ।